ਰੁਹਾਨੀਅਤ ਉਹ ਪਾਕ ਸ਼ਬਦ ਜਿਸ ਨੂੰ ਬੋਲਦਿਆਂ ਹੀ, ਸੁਣਦਿਆਂ ਹੀ ਔਰ ਲਿਖਦਿਆਂ ਹੀ ਰੂਹ ਪਾਕ ਹੋ ਜਾਂਦੀ ਹੈ, ਜ਼ੁਬਾਨ ਪਾਕ ਹੋ ਜਾਂਦੀ ਹੈ, ਅੱਖਾਂ ਪਾਕ ਹੋ ਜਾਂਦੀਆਂ ਨੇ। ਇੱਥੋਂ ਤੱਕ ਕਿ ਇਨਸਾਨ ਅੰਦਰੋਂ ਬਾਹਰੋਂ ਪਾਕ ਪਵਿੱਤਰ ਹੋ ਜਾਂਦਾ ਹੈ। ਇਸ ਕਰਕੇ ਰੁਹਾਨੀਅਤ ਸ਼ਬਦ ਹੀ ਬਹੁਤ ਵੱਡਾ ਹੈ ਤੇ ਜੇ ਇਸ ਦੇ ਮਾਰਗ ਤੇ ਚੱਲਿਆ ਜਾਵੇ ਤਾਂ ਇਨਸਾਨ ਨੂੰ ਦੁਨੀਆ ਵਿੱਚ ਕਿਸੇ ਹੋਰ ਚੀਜ਼ ਦੀ ਤਮਾ ਨਹੀਂ ਰਹਿੰਦੀ।
ਰੂਹਾਨੀਅਤ किन और किस उम्र के लोगों के लिए कब शुरुआत करनी चाहिए?
ਜੀ। ਰੂਹਾਨੀਅਤ ਦੇ ਮਾਰਗ ਤੇ ਚੱਲਣ ਲਈ ਜੇ ਆਪਾਂ ਉਮਰ ਸੀਮਾ ਦੀ ਗੱਲ ਕਰੀਏ ਤਾਂ ਵਿਵੇਕ ਜਿਹੜਾ ਗਿਆਨ ਜਾਂ ਕਿਸੇ ਵੀ ਇਲਮ ਨੂੰ ਹਾਸਲ ਕਰਨ ਦੀ ਤਲਬ, ਉਹ ਬੱਚੇ ਨੂੰ ਵੀ ਲੱਗ ਸਕਦੀ ਹੈ, ਉਹ ਜਵਾਨੀ 'ਚ ਵੀ ਤਲਬ ਲੱਗ ਸਕਦੀ ਹੈ, ਕਿ ਵੇਲੇ ਬੁਢਾਪੇ 'ਚ ਵੀ ਲੱਗ ਸਕਦੀ ਹੈ। ਇਸ ਕਰਕੇ ਇਹਦੀ ਉਮਰ ਸੀਮਾ ਦੀ ਕੋਈ ਤੈਅ ਸ਼ੁਦਾ ਮਿਆਦ ਨਹੀਂ ਹੈਗੀ। ਰੂਹਾਨੀਅਤ ਤੋਂ ਪਹਿਲਾਂ ਜਦੋਂ ਅਸੀਂ ਰੂਹਾਨੀਅਤ ਦੀ ਗੱਲ ਕਰਦੇ ਹਾਂ, ਅਸੀਂ ਮਿਸਾਲ ਦੇ ਤੌਰ ਤੇ ਜਦੋਂ ਗੱਲ ਕਰੀਏ ਵੀ ਕਿਸੇ ਬੰਦੇ ਨੂੰ ਅਸੀਂ ਜਹਾਜ਼ ਦੀ ਟਿਕਟ ਲੈ ਦਈਏ, ਬੇਟਾ ਬੰਦ ਕਰ ਲਓ ਫੋਨ, ਔਰ ਜਹਾਜ਼ ਦੀ ਟਿਕਟ ਦੇ ਕੇ ਕਹੀਏ ਵੀ ਜਲੰਧਰ ਬੱਸ ਅੱਡੇ ਤੋਂ ਜਹਾਜ਼ ਫੜ ਲਓ, ਤੇ ਲੋਕ ਆਪਣੇ ਵੱਲ ਹੱਸਣ ਲੱਗ ਪੈਣਗੇ। ਸੇਮ ਐਜ਼ it is ਇਹ ਗੱਲ ਹੈ ਵੀ ਰੂਹਾਨੀਅਤ ਤੋਂ ਪਹਿਲਾਂ ਜਿਹਨੂੰ ਆਪਾਂ ਰੂਹਾਨੀ ਗਿਆਨ ਕਹਿੰਦੇ ਆ, ਉਹਦੀ ਪ੍ਰਾਪਤੀ ਚਾਹੀਦੀ ਆ, ਪਰ ਉਹ ਤੋਂ ਪਹਿਲਾਂ ਵੀ ਕਿਤਾਬੀ ਗਿਆਨ ਹੋਣਾ ਚਾਹੀਦਾ। ਬੋਲ ਸਾਚੇ ਦਰਬਾਰ ਕੀ। ਸੋ ਇਸ ਕਰਕੇ ਜਿਹੜਾ ਕਿਤਾਬੀ ਗਿਆਨ ਆ, ਉਹ ਚਾਹੇ ਕੋਈ ਸਟੂਡੈਂਟ ਹੈ, ਚਾਹੇ ਕੋਈ ਯੰਗ ਮੈਨ ਹੈ, ਓਲਡ ਮੈਨ ਹੈ, ਜਦ ਤੱਕ ਉਹ ਕਿਤਾਬੀ ਗਿਆਨ ਦਾ ਉਹਨੂੰ ਇਸ਼ਕ ਨਹੀਂ ਲੱਗਦਾ ਤੇ ਰੂਹਾਨੀ ਗਿਆਨ ਦੀ ਪ੍ਰਾਪਤੀ ਨਹੀਂ ਹੋ ਸਕਦੀ। ਇਸ ਕਰਕੇ ਰੂਹਾਨੀ ਗਿਆਨ ਤੋਂ ਪਹਿਲਾਂ ਕਿਤਾਬੀ ਗਿਆਨ ਹੋਣਾ ਜ਼ਰੂਰੀ ਹੈ। ਮਿਸਾਲ ਦੇ ਤੌਰ ਤੇ ਅੱਜ ਅਗਰ ਤੁਸੀਂ ਕਿਸੇ ਬੁੱਕ 'ਚ ਪੜ੍ਹ ਲਓ ਵੀ ਫਲਾਨੀ ਫਲਾਨੀ ਬਿਲਡਿੰਗ ਬੜੀ ਅੱਛੀ ਬਣੀ ਹੋਈ ਹੈ, ਵੀ ਦੁਨੀਆ ਦੇ ਫਲਾਨੇ ਕੋਨੇ ਦੀ ਹੈ, ਉਹ ਜਦੋਂ ਪੜ੍ਹ ਲਈ ਅਸੀਂ, ਸਾਡੇ ਅੰਦਰ ਇੱਕ ਤਲਬ ਜਾਗਣੀ ਉਹਨੂੰ ਦੇਖਣ ਦੀ। ਕੀ ਜਾਗਣੀ?
ਤਲਬ ਜਾਗਣੀ। ਦੇਖ ਤਾਂ ਨਹੀਂ ਲਈ ਪੜ੍ਹ ਕੇ, ਪੜ੍ਹ ਕੇ ਤਲਬ ਜਾਗੀ। ਉਹਦੇ ਲਈ ਅਸੀਂ ਫੇਰ ਸਾਧਨ ਜਟਾਉਣੇ ਆ, ਕਿਰਾਇਆ ਭਾੜਾ, ਕਿਸੇ ਨੂੰ ਪੁੱਛਾਂਗੇ ਕਿੱਦਾਂ ਜਾਣਾ। ਸੇਮ ਇਸੇ ਤਰੀਕੇ ਨਾਲ ਜਿਹੜਾ ਕਿਤਾਬੀ ਗਿਆਨ ਆ, ਉਹ ਰੱਬ ਦੀ ਜਿਹੜੀ ਉਸਤਤ ਬਾਰੇ ਸਾਨੂੰ ਦੱਸਦਾ, ਰੱਬ ਦੀ ਕਲਪਨਾ ਬਾਰੇ ਦੱਸਦਾ ਵੀ ਰੱਬ ਏਦਾਂ। ਤੇ ਉਹ ਜਿਹੜਾ ਕਿਤਾਬੀ ਗਿਆਨ ਸਾਡੇ ਅੰਦਰ ਰੱਬ ਨੂੰ ਮਿਲਣ ਦੀ ਤਲਬ ਲਾਉਂਦਾ, ਤੇ ਰੂਹਾਨੀ ਗਿਆਨ ਜਿਹੜਾ ਉਹ ਮਾਰਗ ਆ, ਉੱਥੇ ਚਲੇ ਜਾਂਦਾ। ਅੰਤ ਵਿੱਚ ਰੂਹਾਨੀ ਗਿਆਨ, ਕਿਤਾਬੀ ਗਿਆਨ, ਇਹਨਾਂ ਦੋਨਾਂ ਤੋਂ ਪਹਿਲਾਂ ਇੱਕ ਕਾਮਲ ਮੁਰਸ਼ਿਦ ਹੋਣਾ ਜ਼ਰੂਰੀ ਆ। ਬੋਲ ਸਾਚੇ ਦਰਬਾਰ ਕੀ।